ਫਿਲਮ ਅਦਾਕਾਰਾ ਅਤੇ ਮੈਂਬਰ ਪਾਰਲੀਮੈਂਟ kangana ranaut ਵੱਲੋਂ kisan andolan ਨੂੰ ਲੈ ਕੇ ਵਰਤੀ ਸ਼ਬਦਾਵਲੀ ਖਿਲਾਫ ਭਾਰਤੀ ਜਨਤਾ ਪਾਰਟੀ ਦੇ ਹੀ ਸੀਨੀਅਰ ਆਗੂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਇੱਥੋਂ ਤੱਕ ਕਿ ਉਹਨਾਂ ਨੇ ਕੰਗਨਾ ਦੀ ਪਰਵਰਿਸ਼ ਉੱਤੇ ਵੀ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਪਾਰਟੀ ਨੂੰ ਮੰਡੀ ਵਿੱਚੋਂ ਇਸ ਫਿਲਮ ਅਦਾਕਾਰ ਦੀ ਬਜਾਏ ਕਿਸੇ ਵਰਕਰ ਨੂੰ ਟਿਕਟ ਦੇ ਦੇਣੀ ਚਾਹੀਦੀ ਸੀ। ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ ਦੇ ਕੌਮੀ ਸਕੱਤਰ ਅਤੇ ਜੰਮੂ ਕਸ਼ਮੀਰ, ਲੇਹ ਅਤੇ ਲਦਾਖ ਦੇ ਪ੍ਰਭਾਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਦੌਰਾਨ ਕਿਹਾ ਕਿ kangana ranaut ਵੱਲੋਂ ਵਰਤੀ ਗਈ ਸ਼ਬਦਾਵਲੀ ਨੇ ਪਾਰਟੀ ਨੂੰ ਸ਼ਰਮਸਾਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪਾਰਟੀ ਇਸ ਮੁਕਾਮ ਤੱਕ ਬਹੁਤ ਕੁਰਬਾਨੀਆਂ ਦੇ ਕੇ ਪਹੁੰਚੀ ਹੈ। ਉਹਨਾਂ ਨੇ ਪੰਜਾਬ ਅੰਦਰ ਅੱਤਵਾਦ ਦਾ ਦੌਰ ਵੀ ਵੇਖਿਆ ਹੈ। ਇਸ ਦੌਰਾਨ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
Kangana ranaut ਮੈਂ ਕਾਫੀ ਹੋ ਰਿਹਾ ਹੈ, ਹਾਲਾਂਕਿ ਪਾਰਟੀ ਨੇ ਮਨਾ ਵੀ ਕਰਤਾ ਕਿ ਬਿਆਨ ਨਾ ਦੇ, ਲੇਕਿਨ ਲਗਾਤਾਰ ਵਿਵਾਦ ਚੱਲ ਰਿਹਾ ਹੈ। ਤੁਹਾਡਾ ਕੀ ਮੰਨਣਾ, ਕਿਸੇ ਕਿਸਾਨਾਂ ਨੂੰ ਰੈਪਰੈਜ਼ੈਂਟ ਵੀ ਕਰਦੀ ਹੈ ਪਾਰਟੀ ਵਿੱਚ, ਤੁਹਾਡਾ ਕੀ ਮੰਨਣਾ ਹੈ?
kangana ranaut ਨੇ ਜਿਹੜਾ ਕਿਸਾਨਾਂ ਪ੍ਰਤੀ ਅਪਸ਼ਬਦ ਬੋਲੇ ਆ, ਉਹਦੇ ਤੇ ਸਾਨੂੰ ਸਾਰਿਆਂ ਨੂੰ ਇਤਰਾਜ਼ ਹੈ। ਮੈਂ ਸੁਖਮਿੰਦਰਪਾਲ ਸਿੰਘ ਗਰੇਵਾਲ ਜੱਟ ਸਿੱਖ ਹਾਂ ਔਰ ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਅਨੇਕਾਂ ਜੱਟ ਸਿੱਖ ਕਿਸਾਨੀ ਨਾਲ ਸੰਬੰਧਿਤ ਜਿਹੜੇ ਲੋਕ ਨੇ, ਤੇ ਇਹ ਕਿੱਥੇ ਲਿਖਿਆ ਵੀ ਸਾਡਾ ਹੀ ਖਾ ਕੇ ਤੇ ਸਾਡੇ ਖਿਲਾਫ ਬੋਲੇ। ਨਾਲੇ ਪਾਰਟੀ ਜਿਹੜੀ ਹੈਗੀ ਆ ਉਹ ਇਕੱਲੀ ਕੰਗਣਾ ਦੀ ਨਹੀਂ ਹੈਗੀ। ਕੰਗਣਾ ਤਾਂ ਹੁਣ ਆਈ ਆ ਇੱਥੇ, 32 32 33 33 ਸਾਲ ਹੋ ਗਏ ਲੋਕਾਂ ਨੂੰ ਪਾਰਟੀ ਦੇ ਨਾਲ ਜੁੜੇ ਹੋਏ। ਠੀਕ ਹੈ, ਕੰਗਣਾ ਦੇ ਖਿਲਾਫ ਬੋਲਣਾ ਤਾਂ ਨਹੀਂ ਸੀ, ਲੇਕਿਨ ਕਿਸਾਨਾਂ ਪ੍ਰਤੀ ਜਿਹੜੇ ਅਪਸ਼ਬਦ ਬੋਲੇ ਆ, ਔਰ ਇਹ ਵੀ ਕਹਿਣਾ ਵੀ ਮੈਂ ਸਿੱਖ ਹਾਂ, ਸਿੰਘ is king, ਸਾਡਾ ਲੈਵਲ ਨਹੀਂ ਹੈਗਾ, ਲੇਕਿਨ ਕੰਗਣਾ ਨੂੰ ਵਰਜਣਾ ਸਾਡਾ ਫਰਜ਼ ਵੀ ਆ ਤੇ ਸਾਡਾ ਧਰਮ ਵੀ ਆ। ਮੈਂ ਕੇਂਦਰ ਦੀ ਲੀਡਰਸ਼ਿਪ ਨੂੰ ਵੀ ਕਹੂੰਗਾ ਔਰ ਮੈਂ ਤਾਂ ਇਹ ਕਹਿਣਾ ਹੈਗਾ ਵੀ ਕੰਗਣਾ ਨੇ ਇਹ ਜਿਹੜੇ ਸ਼ਬਦ ਬੋਲ ਕੇ ਪੰਜਾਬ ਦੀ ਜਿਹੜੀ ਹਿੰਦੂ ਸਿੱਖ ਏਕਤਾ, ਜਿਹੜੀ ਪੰਜਾਬ ਦੀ ਸ਼ਾਂਤੀ ਆ, ਉਹਨੂੰ ਭੰਗ ਕਰਨ ਦਾ ਕੋਝਾ ਯਤਨ ਕੀਤਾ। ਇੱਥੇ ਜਦੋਂ ਮਾੜੇ ਹਾਲਾਤ ਸੀ, ਉਹਨੂੰ ਕੀ ਪਤਾ ਵੀ ਇੱਥੇ ਹਿੰਦੂ ਸਿੱਖਾਂ ਦਾ ਹਰ ਵਰਗ ਦਾ ਸਾਂਝਾ ਖੂਨ ਇਸ ਧਰਤੀ ਤੇ ਡੁੱਲਿਆ, ਹਜ਼ਾਰਾਂ ਲੋਕਾਂ ਦੀ ਸ਼ਹਾਦਤ ਹੋਈ ਆ। ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਸੀ, ਭਾਰਤੀ ਜਨਤਾ ਪਾਰਟੀ ਦੇ ਵਰਕਰਸ ਵੀ ਸੀ, ਹੋਰਨਾਂ ਪਾਰਟੀਆਂ ਦੇ ਵੀ ਵਰਕਰ ਸੀਗੇ ਔਰ ਅਨੇਕਾਂ ਜਿਹੜੇ ਲੋਕ ਸੀਗੇ ਉਹ ਉਸ ਸਮੇਂ ਉਹਨਾਂ ਦੀ ਸ਼ਹਾਦਤ ਹੋਈ ਹੈ, ਤਾਂ ਪੰਜਾਬ ਜਿਹੜਾ ਹੈਗਾ ਉਹ ਖੜਾ ਹੈਗਾ। ਔਰ ਮੈਂ ਇਹ ਵੀ ਕਹਿਣਾ ਵੀ ਇਹਦੇ ਨਾਲ ਪਾਰਟੀ ਨੂੰ ਵੱਡੀ ਢਾਹ ਲੱਗੀ ਆ। ਉਹ ਇਹ ਜਿਹੇ ਅਲਫਾਜ਼ ਵਰਤਣ ਤੋਂ ਗੁਰੇਜ਼ ਕਰੇ। ਪਾਰਟੀ, ਅਸੀਂ ਪਾਰਟੀ ਵੀ ਬਚਾਉਣੀ ਆ, ਅਸੀਂ ਇਕੱਲੀ ਕੰਗਣਾ ਹੀ ਨਹੀਂ ਦੇਖਣੀ ਹੈਗੀ। ਜਿਹੜੀ ਪਾਰਟੀ ਦੇ ਵਿੱਚ ਕਰੋੜਾਂ ਲੋਕਾਂ ਦਾ ਖੂਨ ਪਸੀਨਾ ਮੁੜਕਾ ਬਹਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਇਸ ਲੈਵਲ ਤੇ ਆਈ ਔਰ ਉਹਨਾਂ ਦੇ ਮਿਹਨਤ ਸਦਕਾ ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਆ। ਤੇ ਜੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਆ ਤੇ ਉਹਨੂੰ ਸੁਰੱਖਿਆ ਛਤਰੀ ਮਿਲੀ ਹੋਈ ਆ। ਉਹ ਸੁਰੱਖਿਆ ਛਤਰੀ ਦੇ ਵਿੱਚ ਮਟਕ ਮਟਕ ਕੇ ਚੱਲ ਕੇ ਅਪਸ਼ਬਦ ਬੋਲੇ। ਜੇ ਅੱਜ ਕੇਂਦਰ ਸਰਕਾਰ ਵਾਪਸ ਲੈ ਲਵੇ, ਮੈਂ ਕਹਿੰਦਾ ਇਹ ਬੋਲ ਕੇ ਦਿਖਾਵੇ। ਔਰ ਮੈਂ ਇਹ ਵੀ ਕਹਿਣਾ ਵੀ ਪਰਵਰਿਸ਼ ਦੇ ਵਿੱਚ ਵੀ ਕੋਈ ਕਮੀ ਰਹੀ ਹੈਗੀ ਆ ਉਹਦੇ ਮਾਤਾ ਪਿਤਾ ਵੱਲੋਂ। ਮੈਂ ਸਤਿਕਾਰ ਮਾਤਾ ਪਿਤਾ ਨੂੰ ਵੀ ਕਹੂੰਗਾ ਵੀ ਉਹਨੂੰ ਇਸ ਜਿਹੜੇ ਅਲਫਾਜ਼ ਬੋਲਦੇ ਹੈਗੇ ਆ, ਜਾਂ ਹਮੇਸ਼ਾ ਕਦੇ ਕੋਈ ਚੰਗੀ ਗੱਲ ਕੀਤੀ ਹੈ? ਕਦੇ ਕੋਈ ਕੰਗਣਾ ਨੇ ਚੰਗੀ ਗੱਲ ਕੀਤੀ ਨਹੀਂ।
ਨਹੀਂ ਲੱਗਦਾ ਤੁਹਾਨੂੰ ਕਿ ਉਹਦੀ ਫਿਲਮ ਨਹੀਂ ਰਿਲੀਜ਼ ਹੋ ਰਹੀ ਤੇ ਗੁੱਸਾ ਇੱਧਰ ਕੱਢ ਰਹੀ ਹੈ?
ਦੇਖੋ, ਫਿਲਮ ਅਲੱਗ ਚੀਜ਼ ਆ, ਕੰਮ ਅਲੱਗ ਚੀਜ਼ ਆ। ਜਿਹੜੀਆਂ ਪਾਰਟੀਆਂ ਹੁੰਦੀਆਂ ਉਹ ਆਮਦਨ ਦਾ ਸਾਧਨ ਨਹੀਂ ਹੁੰਦੀਆਂ। ਉਹ ਜਿਹੜੀ ਜ਼ਹਿਰੀਲੀ ਪਿਕਚਰ ਆ, ਉਹ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜ਼ਹਿਰ ਫੈਲਾਉਣ ਲਈ ਬਣਾਈ ਗਈ ਆ। ਤੇ ਮੈਂ ਤਾਂ ਕਹਿੰਦਾ ਨਾ ਤਾਂ ਇਹੋ ਜਿਹੀਆਂ ਪਿਕਚਰਾਂ ਬਣਨੀਆਂ ਚਾਹੀਦੀਆਂ ਤੇ ਨਾ ਹੀ ਇਹ ਬਣਨ ਤੇ ਨਾ ਹੀ ਇਹ ਲੋਕ ਦੇਖਣ। ਇਹ ਤਾਂ ਫਿਰ ਇਹ ਹੋ ਗਿਆ ਵੀ ਸੈਲਫਿਸ਼ਨੈਸ ਹੋ ਗਈ ਵੀ ਮੈਨੂੰ ਪੈਸੇ ਬਣ ਜਾਣ, ਮੇਰੀ ਪਿਕਚਰ ਚੱਲ ਜਵੇ, ਦੁਨੀਆ ਚਾਹੇ ਸਾਰੀ ਉਹ ਚਾਹੇ ਇੱਥੇ ਅਸ਼ਾਂਤੀ ਫੈਲੇ, ਚਾਹੇ ਇੱਥੇ ਮਾੜੇ ਹਾਲਾਤ ਬੋਲਣ। ਹਮੇਸ਼ਾ ਹੀ ਹਮੇਸ਼ਾ ਜਦੋਂ ਦਾ ਵੀ ਕੰਗਣਾ ਨੇ ਬੋਲਿਆ ਕਿਸਾਨਾਂ ਪ੍ਰਤੀ, ਤਾਂ ਹਮੇਸ਼ਾ ਹੀ ਉਹਦੇ ਜਿਹੜੇ ਤੇਵਰ ਸੀਗੇ ਪੰਜਾਬ ਦੇ ਕਿਸਾਨਾਂ ਪ੍ਰਤੀ, ਪੰਜਾਬ ਲਈ, ਉਹ ਹਮੇਸ਼ਾ ਮਾੜੇ ਰਹੇ ਆ। ਮੈਂ ਜਿੱਥੇ ਉਹਦੇ ਮਾਤਾ ਪਿਤਾ ਨੂੰ ਕਹੂੰਗਾ, ਉੱਥੇ ਮੰਡੀ ਦੇ ਲੋਕਾਂ ਨੂੰ ਵੀ ਕਹੂੰਗਾ, ਹਿਮਾਚਲ ਵਾਸੀਆਂ ਦਾ ਵੀ ਸਿਰ ਨੀਵਾਂ ਕੀਤਾ ਹੈਗਾ। ਔਰ ਮੈਂ ਨਾਲ ਹੀ ਇਹ ਵੀ ਕਹੂੰਗਾ ਵੀ ਜੇ ਕੰਗਣਾ ਨੂੰ ਟਿਕਟ ਦਿੱਤੀ ਤਾਂ ਸਾਨੂੰ ਇਹ ਦਿਨ ਦੇਖਣੇ ਪਏ। ਇਹੀ ਟਿਕਟ ਕਿਸੇ ਪਾਰਟੀ ਦੇ ਵਰਕਰ ਨੂੰ, ਜ਼ਮੀਨੀ ਸਤਰ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸਾਨੂੰ ਇਹ ਦਿਨ ਦੇਖਣੇ ਨਹੀਂ ਸੀ ਪੈਣੇ। ਕੰਗਣਾ ਤੇ ਭਾਰਤੀ ਜਨਤਾ ਪਾਰਟੀ ਦੇ ਆਲ ਇੰਡੀਆ ਪ੍ਰਧਾਨ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਨੇ, ਸਾਡੇ Honourable Prime Minister of India Shri Narendra Modi ji ਨੇ ਔਰ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ, ਉਹਨਾਂ ਨੇ ਬਹੁਤ ਵਿਸ਼ਵਾਸ ਕੀਤਾ ਸੀ, ਲੇਕਿਨ ਉਹਨੇ ਇਹ ਵਿਸ਼ਵਾਸ ਤੋੜਿਆ।
ਦੂਸਰੇ ਪਾਸੇ
ਨਹੀਂ, ਔਰ ਲੇਕਿਨ ਕੰਗਨਾ ਦਾ ਕਹਿਣਾ ਜਿਵੇਂ ਤੁਹਾਨੂੰ ਲੱਗਦਾ ਹੈ ਕਿ ਕਹਿੰਦੀ ਜੋ ਕਿਸਾਨੀ ਅੰਦੋਲਨ ਦੌਰਾਨ ਰੇਪ ਅਜਿਹਾ ਅਜਿਹਾ ਕਹਿਣਾ ਕਿਸਾਨ ਤੁਸੀਂ ਖੁਦ ਜੱਟ ਸਿੱਖ।
ਐਮਪੀ ਹੁੰਦੇ ਹੋਏ
ਕੰਗਣਾ ਕਦੋਂ ਕਿਸਾਨੀ ਅੰਦੋਲਨ ਦੇ ਅੰਦਰ ਗਈ ਸੀ? ਉਹਦੇ ਕੋਲ ਦੀ ਵੀ ਲੰਘੀ ਆ। ਕਿਸ ਬਿਹਾਫ ਤੇ ਕਹਿ ਰਹੀ ਆ ਵੀ ਉੱਥੇ ਕਿਹਨੇ ਉਹਨੂੰ ਜਾ ਕੇ ਸ਼ਿਕਾਇਤ ਕੀਤੀ ਆ? ਤੇ ਐਵੇਂ ਆਪਾਂ ਸਸਤੀ ਸ਼ੋਹਰਤ ਹਾਸਲ ਕਰਨ ਲਈ ਕਿਸੇ ਵੱਲ ਉਂਗਲ ਉਠਾਈਏ, ਉਹ ਵੀ ਆਪਣਿਆਂ ਵੱਲ, ਜਿਹੜੇ ਕਿ ਮਿੱਟੀ ਨਾਲ ਮਿੱਟੀ ਹੋ ਕੇ ਅਨਾਜ ਪੈਦਾ ਕਰਦੇ ਹੈਗੇ ਆ, ਅਸੀਂ ਉਹਨਾਂ ਦਾ ਅੰਨ ਖਾ ਕੇ ਅਸੀਂ ਉਹਨਾਂ ਦੇ ਖਿਲਾਫ ਬੋਲ ਰਹੇ ਹੈਗੇ ਆ, ਤੇ ਸਾਡੀ ਮਾਨਸਿਕਤਾ ਦੀ ਜਿਹੜੀ ਹੈਗੀ ਆ ਉਹ ਉੱਥੋਂ ਹੀ ਝਲਕ ਮਿਲਦੀ ਹੈਗੀ ਆ ਵੀ ਅਸੀਂ ਖੜ੍ਹੇ ਕਿੱਥੇ ਆ। ਔਰ ਭਵਿੱਖ ਦੇ ਵਿੱਚ ਅਸੀਂ ਇਸ ਚੀਜ਼ ਨੂੰ ਕਦੇ ਵੀ ਇਹ ਚੰਗਾ ਨਹੀਂ ਮੰਨਾਂਗੇ। ਜਿਹੜੀ ਪਿਕਚਰ ਹੈਗੀ ਆ ਉਹ ਮੈਂ ਕਹਿੰਦਾ ਵੀ ਉਹ ਜ਼ਹਿਰ ਪੈਦਾ ਕਰੂਗੀ ਔਰ ਇਹੋ ਜਿਹੀਆਂ ਪਿਕਚਰਾਂ ਤਾਂ ਬਣਨੀ ਨਹੀਂ ਚਾਹੀਦੀ।
ਸਮੁੱਚੀ ਲੀਡਰਸ਼ਿਪ ਜਿਹੜੀ BJP ਦੀ ਹੈਗੀ, ਕੀ ਲੱਗਦਾ ਤੁਹਾਨੂੰ ਕਿ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਇਸ ਤੇ ਕਿ ਪੰਜਾਬ ਉੱਤੇ ਕਿਉਂ ਟਿੱਪਣੀ ਕੀਤੀ ਜਾ?
ਉਹਨੂੰ ਮੈਂ ਇਸ ਗੱਲ ਦੀ ਆਨਰੇਬਲ ਸਾਡੇ President of India Bharatiya Janata Party Shri ਆਪਣੇ ਜੇਪੀ ਨੱਡਾ ਸਾਹਿਬ ਦਾ ਤੇ ਪਾਰਟੀ ਦੇ ਲੀਡਰਸ਼ਿਪ ਦਾ ਧੰਨਵਾਦ ਕਰਦਾ ਹੈਗਾ। ਉਹਨਾਂ ਨੇ ਸੱਦ ਕੇ ਉਹਨੂੰ ਵਰਜਿਆ ਵੀ ਆ ਤੇ ਭਵਿੱਖ ਦੇ ਵਿੱਚ ਇਹੀ ਦੇਖਦੇ ਹੈਗੇ ਆ ਵੀ ਵਰਜਣ ਤੋਂ ਬਾਅਦ ਉਹ ਪਾਰਟੀ ਦੇ ਕਿੰਨਾ ਕੁ ਡਿਸਪਲਿਨ ਨੂੰ ਮੰਨਦੀ ਆ।
ਤੁਸੀਂ ਆਪਣੇ ਵੱਲੋਂ ਕੋਈ ਚੇਤਾਵਨੀ ਵੀ ਦਿੰਦੇ ਹੋ?
ਚੇਤਾਵਨੀ ਤਾਂ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਕੋਈ ਬਾਹਰੋਂ ਹੋਣ, ਜਿਹੜੇ ਘਰ ਦੇ ਵਿੱਚ ਹੋਣ ਉਹਨਾਂ ਨੂੰ ਵਰਜਿਆ ਜਾਂਦਾ, ਉਹਨਾਂ ਨੂੰ ਰੋਕਿਆ ਜਾਂਦਾ। ਜੇ ਫਰਦਰ ਕੋਈ ਉਹੋ ਜਿਹੀ ਲਾਈਨ ਲੈਂਦਾ ਹੈਗਾ ਤਾਂ ਕੇਂਦਰ ਦੀ ਹਾਈ ਕਮਾਂਡ ਬੈਠੀ ਆ, ਉਹਨੂੰ ਸਾਰੀ ਦੁਨੀਆ ਨੇ ਹੀ ਕੇਂਦਰ ਦੀ ਹਾਈ ਕਮਾਂਡ ਤੱਕ ਇਹ ਸੁਨੇਹਾ ਪਹੁੰਚਾਇਆ, ਇੱਕ ਇੱਕ ਵਰਕਰ ਨੇ, ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਸੁਨੇਹਾ ਪਹੁੰਚਾਇਆ। ਮੈਂ ਨਹੀਂ ਕਹਿੰਦਾ ਭਵਿੱਖ ਦੇ ਵਿੱਚ ਵੀ ਇਹੋ ਜਿਹੀ ਕੋਈ ਗੱਲ ਹੋਏਗੀ।
ਪਰ ਇੱਕ ਲਾਸਟ ਕੁਐਸਚਨ, ਲੱਗਦਾ ਨਹੀਂ ਪਾਰਟੀ ਨੁਕਸਾਨ ਹੋਇਆ ਜੋ ਕੰਗਨਾ ਦੇ ਬਿਆਨਾਂ ਦਾ ਨੁਕਸਾਨ ਹੋਇਆ ਪੰਜਾਬ ਵਿੱਚ?
ਦੇਖੋ, ਜਿੱਥੇ ਵੀ ਸਾਡਾ ਭਾਈਚਾਰਾ ਬੈਠਾ, ਚਾਹੇ ਉਹ ਪੰਜਾਬ ਆ, ਚਾਹੇ ਦੇਸ਼ ਆ, ਚਾਹੇ ਵਿਦੇਸ਼ਾਂ 'ਚ ਬੈਠੇ ਆ, ਕਿਹਨੇ ਚੰਗਾ ਮੰਨਿਆ ਜੀ ਔਰ ਕਿਉਂ ਬੋਲਦੀ ਹੈ? ਔਰ ਅੱਜ ਉਹ ਸੁਰੱਖਿਆ ਛਤਰੀ ਵਾਪਸ ਹੋ ਜਾਂਦੀ ਆ ਤਾਂ ਮੈਂ ਕਹਿੰਦਾ ਮੂੰਹ 'ਚ ਬੋਲ ਹੀ ਨਹੀਂ ਰਹਿਣਾ। ਇਸ ਕਰਕੇ ਕਿਸੇ ਚੀਜ਼ ਦਾ ਨਜਾਇਜ਼ ਫਾਇਦਾ ਨਹੀਂ ਲਈਦਾ।